ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ 25 ਤੋਂ ਲੈ ਕੇ 30 ਜੂਨ ਪੰਜਾਬ ਦੇ ਮੌਸਮ ਦੀ, ਕਿ 25 ਤੋਂ ਲੈ ਕੇ 30 ਜੂਨ ਤੱਕ ਵੀਰੋ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਹੋਵੇਗੀ। ਕਿਸਾਨ ਵੀਰੋ, ਜੇਕਰ ਆਪਾਂ ਗੱਲ ਕਰੀਏ ਪੰਜਾਬ ਦੇ ਮੌਸਮ ਵਿੱਚ, 25 ਨੂੰ ਤਕਰੀਬਨ ਸਵੇਰ ਦੇ ਸਮੇਂ ਤੋਂ ਮੌਸਮ ਠੀਕ ਠਾਕ ਹੀ ਆਪਾਂ ਨੂੰ ਦੇਖਣ ਨੂੰ ਮਿਲਿਆ ਤੇ ਸ਼ਾਮ ਦੇ ਸਮੇਂ ਵੀਰੋ ਜੋ ਪੰਜਾਬ ਦੇ ਵਿੱਚ ਆਪਾਂ ਨੂੰ ਟੁੱਟਵੀਂ ਬੱਦਲਾਂ ਦੀ ਆਵਾਜਾਈ ਦੇਖਣ ਨੂੰ ਮਿਲੀ ਹੈ ਸਵੇਰ ਦੇ ਸਮੇਂ ਤੋਂ ਹੀ ਲੈ ਕੇ, ਕਿਉਂਕਿ ਮਾਨਸੂਨ ਦਾ ਜੋ ਪ੍ਰਭਾਵ ਹੈ, ਅੱਧੇ ਪੰਜਾਬ ਨੂੰ ਮਾਨਸੂਨ ਕਵਰ ਕਰ ਚੁੱਕਿਆ ਸੀ ਕੱਲ੍ਹ ਦੇ ਦਿਨ। ਤੇ ਬਾਕੀ ਜੋ ਪੰਜਾਬ ਦੇ ਵੀਰੋ ਦੱਖਣੀ ਤੇ ਪੱਛਮੀ ਭਾਗ ਰਹੇ ਸੀ, ਬਠਿੰਡਾ, ਮਾਨਸਾ, ਬਰਨਾਲਾ, ਸੰਗਰੂਰ, ਮੁਕਤਸਰ ਸਾਹਿਬ, ਫਰੀਦਕੋਟ, ਫਿਰੋਜ਼ਪੁਰ ਵਗੈਰਾ ਵੀਰੋ, ਇਹਨਾਂ ਏਰੀਆ ਦੇ ਵਿੱਚ ਵੀ ਅੱਜ ਰਾਤ ਦੇ ਸਮੇਂ ਤੱਕ ਮਾਨਸੂਨ ਦੀ ਐਂਟਰੀ ਹੋ ਜਾਵੇਗੀ। ਬੱਦਲਾਂ ਦੀ ਆਵਾਜਾਈ ਆਪਾਂ ਨੂੰ ਦੇਖਣ ਨੂੰ ਮਿਲੇਗੀ ਤਕਰੀਬਨ ਅੱਜ ਪਿਛਲੇ ਸਮੇਂ ਤੋਂ 5-6 ਵਜੇ ਤੋਂ ਬਾਅਦ। ਤੇ ਰਾਤ ਦੇ ਸਮੇਂ ਵੀਰੋ ਅੱਜ ਬਰਸਾਤ ਦੀ ਉਮੀਦ ਬਣੀ ਹੋਈ ਹੈ ਕਿ ਪੰਜਾਬ ਦੇ ਵਿੱਚ ਵੀਰੋ ਟੁੱਟਵੀਆਂ ਕਾਰਵਾਈਆਂ ਪੰਜਾਬ ਦੇ ਸਾਰੇ ਹੀ ਭਾਗਾਂ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਤੇ ਆਉਂਦੇ ਦਿਨਾਂ ਦੇ ਵਿੱਚ ਵੀਰੋ ਬਰਸਾਤ ਦਾ ਪ੍ਰਭਾਵ ਇਸੇ ਤਰ੍ਹਾਂ ਹੀ ਟੁੱਟਵੇਂ ਰੂਪਾਂ ਦੇ ਵਿੱਚ ਬਣਿਆ ਰਹੇਗਾ। ਕਿਸੇ ਖੇਤਰ ਦੇ ਵਿੱਚ ਹਲਕੀ, ਕਿਤੇ ਦਰਮਿਆਨੀ, ਕਿਤੇ ਵੀਰ ਹਲਕੀ। ਜੇਕਰ ਆਪਾਂ ਗੱਲ ਕਰੀਏ 30 ਜੂਨ ਤੱਕ ਵੀਰੋ ਪੰਜਾਬ ਦਾ ਮੌਸਮ ਇਸੇ ਤਰ੍ਹਾਂ ਹੀ ਬੱਦਲਵਾਈ ਵਾਲਾ ਬਣਿਆ ਰਹੇਗਾ। ਟੁੱਟਵੀਆਂ ਬਰਸਾਤੀ ਗਤੀਵਿਧੀਆਂ ਪਰ ਮਿਲੇ, ਇੱਕੋ ਹੀ ਸਮੇਂ ਸਾਰਾ ਪੰਜਾਬ ਵੀਰੋ ਕਵਰ ਨਹੀਂ ਹੋਵੇਗਾ। ਕੁਝ ਖੇਤਰਾਂ ਦੇ ਵਿੱਚ ਮੀਂਹ ਅੱਜ ਪਏਗਾ, ਕੁਝ ਖੇਤਰਾਂ ਦੇ ਵਿੱਚ ਰਾਤ ਨੂੰ ਪਏਗਾ, ਕੁਝ ਖੇਤਰਾਂ ਵਿੱਚ ਕੱਲ੍ਹ ਨੂੰ ਦਿਨੇ ਪਏਗਾ। ਸੋ ਵੀਰੋ ਇੱਦਾਂ ਦੀਆਂ ਆਪਾਂ ਨੂੰ ਕਾਰਵਾਈਆਂ ਟੁੱਟਵੇਂ ਰੂਪ ਦੇ ਵਿੱਚ ਮਿਲਣਗੀਆਂ। ਮੀਂਹ ਸਾਰੇ ਹੀ ਪੰਜਾਬ ਦੇ ਵਿੱਚ ਓਵਰਆਲ ਵੀਰੋ ਪਵੇਗਾ। ਟੈਂਪਰੇਚਰ ਆਉਂਦੇ ਦਿਨਾਂ ਦੇ ਵਿੱਚ ਤਕਰੀਬਨ 2 ਤੋਂ 5 ਡਿਗਰੀ ਆਪਾਂ ਨੂੰ ਥੱਲੇ ਗਿਰਾਵਟ ਦੇਖਣ ਨੂੰ ਮਿਲੇਗੀ। ਜੋ ਵੀਰੋ ਟੈਂਪਰੇਚਰ ਹੁਣ 38-39 ਡਿਗਰੀ ਦੇ ਆਸ-ਪਾਸ ਰਹਿੰਦਾ, 34-35 ਡਿਗਰੀ ਟੈਂਪਰੇਚਰ ਦਿਨ ਦਿਨੇ ਜੋ ਰਹਿ ਜਾਣਗੇ। ਪੂਰਬੀ ਹਵਾਵਾਂ ਜ਼ਿਆਦਾਤਰ ਪੰਜਾਬ ਦੇ ਖੇਤਰਾਂ ਵਿੱਚ ਆਪਾਂ ਨੂੰ ਵਗਦੀਆਂ ਦੇਖਣ ਨੂੰ ਮਿਲਣਗੀਆਂ। ਤੇਜ਼ ਮੱਧਮ ਦਰਮਿਆਨੀ ਰਫ਼ਤਾਰ ਦੀਆਂ ਵੀਰੋ ਹਵਾਵਾਂ ਵਗਣਗੀਆਂ, 5 ਤੋਂ ਲੈ ਕੇ 15-20 ਕਿਲੋਮੀਟਰ ਤੱਕ ਰਫ਼ਤਾਰ ਦੀਆਂ ਹਵਾਵਾਂ ਪੂਰਬੀ ਆਪਾਂ ਨੂੰ ਤਕਰੀਬਨ ਪੰਜਾਬ ਦੇ ਵਿੱਚ ਚੱਲਦੀਆਂ ਦੇਖਣ ਨੂੰ ਮਿਲਣਗੀਆਂ, ਜੋ ਕਿ ਵੀਰੋ ਮਾਨਸੂਨ ਨੂੰ ਅੱਗੇ ਵਧਣ ਦੇ ਵਿੱਚ ਸਹਾਈ ਨੇ ਹਵਾਵਾਂ। ਇਸੇ ਕਰਕੇ ਪੰਜਾਬ ਦਾ ਜੋ ਏਰੀਆ ਵੀਰੋ ਉਹ ਮਾਨਸੂਨ ਨੇ ਕਵਰ ਕਰ ਲਿਆ। ਮਿੱਥੇ ਸਮੇਂ ਤੋਂ ਤਕਰੀਬਨ 5-4 ਦਿਨ ਮਾਨਸੂਨ ਦੀ ਐਂਟਰੀ ਐਤਕੀਂ ਪੰਜਾਬ ਦੇ ਵਿੱਚ ਪਹਿਲਾਂ ਹੋਈ ਹੈ। ਪੰਜਾਬ ਦੇ ਵੀਰੋ ਜੋ ਉੱਤਰ ਪੱਛਮੀ, ਉੱਤਰ ਤੇ ਆਪਣੇ ਪੂਰਬੀ ਭਾਗ ਨੇ ਵੀਰੋ, ਉਹਨਾਂ ਖੇਤਰਾਂ ਦੇ ਵਿੱਚ ਮਾਨਸੂਨ ਦੀ ਐਂਟਰੀ ਕੱਲ੍ਹ ਤੋਂ ਹੋ ਚੁੱਕੀ। ਕੁਝ ਖੇਤਰਾਂ ਦੇ ਵਿੱਚ ਆਪਾਂ ਨੂੰ ਬਰਸਾਤ ਵੀ ਛੋਟੀ ਮੋਟੀ ਦੇਖਣ ਨੂੰ ਮਿਲੀ ਹੈ, ਪਰ ਕੁਝ ਖੇਤਰ ਹਜੇ ਵੀਰੋ ਬਰਸਾਤ ਤੋਂ ਵਾਂਝੇ ਨੇ। ਹੁਣ ਆਉਂਦੇ ਦਿਨਾਂ ਦੇ ਵਿੱਚ ਵੀਰੋ ਬਰਸਾਤ ਦੀ ਉਮੀਦ ਰਹੇਗੀ। 30 ਜੂਨ ਤੱਕ ਟੁੱਟਵੀਆਂ ਕਾਰਵਾਈਆਂ ਪੰਜਾਬ ਵਿੱਚ ਲਗਾਤਾਰ ਮੀਂਹ ਪੈਂਦੇ ਰਹਿਣਗੇ। ਬਾਕੀ ਵੀਰੋ ਸਮੇਂ-ਸਮੇਂ ਤੇ ਜਿਵੇਂ ਕੋਈ ਆਪਾਂ ਨੂੰ ਜਾਣਕਾਰੀ ਮਿਲੂ, ਆਪਾਂ ਹਰ ਰੋਜ਼ ਸਹੀ ਸਹੀ ਜਾਣਕਾਰੀ ਲੈ ਕੇ ਕਿਸਾਨ ਵੀਰਾਂ ਲਈ ਹਾਜ਼ਰ ਹੁੰਦੇ ਰਹਾਂਗੇ। ਸੋ ਮੌਸਮ ਦੀ ਹਰ ਛੋਟੀ ਤੋਂ ਵੱਡੀ ਸਹੀ ਅਪਡੇਟ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।